ਪੰਜਾਬ ਅੰਦਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸੂਬਾ ਕਾਂਗਰਸ ਕਮੇਟੀ ਵੱਲੋਂ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਵਿੱਚ ਵੱਡੀ ਪਹਿਲਕਦਮੀ ਕਰਦਿਆਂ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਹਨ। ਵਿਧਾਨ ਸਭਾ ਹਲਕਾ ਬੁਢਲਾਡਾ ਦੇ ਨਵ ਨਿਯੁਕਤ ਕੋਆਰਡੀਨੇਟਰ ਵੀਰਿੰਦਰ ਧਾਲੀਵਾਲ ਵੱਲੋਂ ਅੱਜ ਕਾਂਗਰਸ ਪਾਰਟੀ ਦੇ ਸੰਗਠਨ ਨੂੰ ਜੜ੍ਹੋਂ ਮਜ਼ਬੂਤ ਕਰਨ ਦੇ ਉਪਰਾਲੇ ਨਾਲ ਵਰਕਰਾਂ ਤੋਂ ਸੁਝਾਅ ਮੰਗੇ ਗਏ। ਇਸ ਮੌਕੇ ਹਲਕੇ ਦੇ ਟਕਸਾਲੀ ਕਾਂਗਰਸੀ ਵਰਕਰਾਂ ਵੱਲੋਂ ਨਵੇਂ ਆਏ ਕੋਆਰਡੀਨੇਟਰ ਵੀਰਿੰਦਰ ਧਾਲੀਵਾਲ ਦਾ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਉਹਨਾਂ ਕਿਹਾ ਕਿ ਪਾਰਟੀ ਵੱਲੋਂ ਜੋ ਵੀ ਉਮੀਦਵਾਰ ਹਲਕੇ ਵਿੱਚ ਦਿੱਤਾ ਜਾਵੇਗਾ, ਉਸ ਦੀ ਤਨੋਂ ਮਨੋਂ ਧਨੋਂ ਮਦਦ ਕਰਕੇ ਹਲਕੇ ਅੰਦਰ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਜਾਵੇਗਾ।
ਤੇ ਸਾਡੇ ਕੈਂਡੀਡੇਟ ਆਉਂਦੇ ਗਏ, ਬਦਲਦੇ ਗਏ। ਸਾਡਾ ਹਾਰ ਨੇ ਸਾਡਾ ਲੱਕ ਤੋੜਤਾ। ਹੁਣ ਅਗਲਾ ਕਹਿੰਦਾ, ਵੱਡੇ ਲੀਡਰ ਜਦੋਂ ਚੰਡੀਗੜ੍ਹ ਜਾਂਦੇ ਆ, ਤੁਸੀਂ ਹਾਰ ਕੇ ਤੁਹਾਡੀ ਇੰਨੀ ਵੋਟ ਘਟ ਗਈ। ਤੁਸੀਂ ਸਾਡੇ ਪਰ ਦੇਖੋ ਤਾਂ ਸਹੀ, ਸਾਨੂੰ ਕਿੰਨੀ ਵੋਟ ਪਈ ਆ। ਅਸੀਂ 56,000 ਵੋਟ ਤੋਂ ਜੇ ਉੱਪਰਲਿਆਂ ਦੀਆਂ ਗਲਤੀਆਂ ਸੀਗੀਆਂ, ਸਾਡੀਆਂ ਟਿਕਟਾਂ ਬਦਲੀਆਂ ਗਈਆਂ, ਫੇਰ ਹੀ ਅਸੀਂ 22,000 ਤੇ ਆਏ ਹਾਂ। ਵਿਧਾਨ ਸਭਾ ਦੀ ਟਿਕਟ ਬਦਲ ਦਿੰਦੇ ਨੇ, ਲੋਕ ਸਭਾ ਦੀ ਬਦਲ ਦਿੰਦੇ ਨੇ। ਗਲਤੀ ਸਾਡੀ ਇਹਨਾਂ ਦੀ, ਜਿਹੜੇ ਵਿਚਾਰੇ ਦਿਨ ਰਾਤ ਮਰਦੇ ਆ, ਬਿਨਾਂ ਕਿਸੇ ਲਾਲਚ ਤੋਂ ਪਿੰਡਾਂ ਦੇ ਵਿੱਚ ਲੜਦੇ ਆ। ਜਦੋਂ ਅਸੀਂ ਬਾਈ ਜੀ ਜਾਂਦੇ ਆ ਉੱਥੇ ਨਾ ਚੰਡੀਗੜ੍ਹ, ਉਹ ਸਾਨੂੰ ਸਮਝਾਈ ਜਾਣਗੇ ਉਲਟਾ। ਇੱਥੇ ਆ ਕੇ ਪਤਾ ਲੱਗਦਾ ਵੀ ਇਹ ਕਿੱਡੇ ਵਿਚਾਰੇ ਜਿਗਰੇ ਵਾਲੇ ਨੇ ਜਿਹੜੇ ਫੇਰ ਵੀ ਲੜੀ ਜਾਂਦੇ ਨੇ। ਹੁਣ ਪਹਿਲਾਂ ਤਾਂ ਸਾਡੀ ਹਾਰ ਏਡੀ ਵੱਡੀ ਹੋ ਗਈ, ਉਸ ਤੋਂ ਬਾਅਦ ਬੀਬਾ ਜੀ ਦਾ ਐਕਸੀਡੈਂਟ ਹੋ ਗਿਆ, ਸਾਰਾ ਸਰੀਰ ਹੀ ਟੁੱਟ ਗਿਆ। ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਕਈ ਸਾਡੇ ਬੰਦੇ ਕਿਹਾ ਕਰਨ ਜਾਣ ਕੇ ਖੁੰਡੀ ਫੜੀ ਹੋਈ ਆ।
ਕਰਾਂ ਕਿ ਇਹ ਆਪਣਾ ਸਾਂਝਾ ਘਰ ਹੈ। ਪਰਿਵਾਰ ਦਾ ਜਿੱਥੇ ਸਾਂਝਾ ਘਰ ਹੋਵੇ ਤੇ ਜੇ ਉੱਥੇ ਕੋਈ ਪ੍ਰਾਹੁਣਾ ਸਾਂਝੇ ਘਰੇ ਆਵੇ, ਉਸ ਤੋਂ ਬਾਅਦ ਉਹਨੇ ਜਿਹਨੂੰ ਮਿਲਣਾ ਹੈ, ਮਿਲੇ, ਪਰ ਜਿਹੜੀ ਮੀਟਿੰਗ ਹੈ ਉਹ ਸਾਂਝੀ ਥਾਂ ਹੋਵੇ। ਜੇ ਅੱਜ ਕਈਆਂ ਨੇ ਅੱਡ ਅੱਡ ਜਗ੍ਹਾ ਮੀਟਿੰਗ ਕੀਤੀ ਹੈ, ਜਿਵੇਂ ਬਿੱਟੂ ਜੀ ਨੇ ਆਪਾਂ ਨੂੰ ਦੱਸਿਆ ਕਿ ਬੋਗੇ ਅੱਡ ਮੀਟਿੰਗ ਹੈ, ਸਾਨੂੰ ਪਤਾ ਲੱਗਿਆ ਕਿ ਬਰੇਟਿਆਂ ਨੇ ਵੀ ਕਿਤੇ ਨਾ ਕਿਤੇ ਅੱਡ ਮੀਟਿੰਗ ਕੀਤੀ ਹੈ, ਤਾਂ ਇਸ ਚੀਜ਼ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਉਹਨਾਂ ਨੇ ਮੀਟਿੰਗ ਕਿਉਂ ਅੱਡ ਕੀਤੀ ਹੈ, ਪਰ ਅੱਜ ਉਹਨਾਂ ਦੀ ਮੀਟਿੰਗ ਕਾਂਗਰਸ ਦੀ ਮੀਟਿੰਗ ਨਹੀਂ ਹੈ। ਮੈਂ ਇਹ ਬੜੇ ਸਪਸ਼ਟ ਤਰੀਕੇ ਨਾਲ ਕਹਿ ਸਕਦੀ ਹਾਂ। ਅੱਜ ਉਹਨਾਂ ਨੇ ਬਿੱਟੂ ਜੀ ਨਿੱਜੀ ਮੀਟਿੰਗਾਂ ਕੀਤੀਆਂ, ਅੱਜ ਉਹਨਾਂ ਨੇ ਆਪਣੀ ਨਿੱਜੀ ਤਾਕਤ ਦਾ ਪ੍ਰਦਰਸ਼ਨ ਕੀਤਾ ਹੈ ਕੋਆਰਡੀਨੇਟਰ ਸਾਹਮਣੇ ਕਿ ਅਸੀਂ ਵੀ ਹੈਗੇ ਹਾਂ, ਕਿਉਂਕਿ ਅਗਰ ਉਹ ਇੱਥੇ ਆ ਕੇ ਬਹਿ ਜਾਂਦੇ ਤਾਂ ਸ਼ਾਇਦ ਜਿਵੇਂ ਸੁਨੀਲ ਜੀ ਨੂੰ ਉਹਨਾਂ ਨੇ
ਅੱਜ ਦੀ ਜਿਹੜੀ ਮੀਟਿੰਗ ਦਾ ਮੁੱਖ ਉਦੇਸ਼, ਕੋਆਰਡੀਨੇਟਰ ਸਾਹਿਬ ਨਿਯੁਕਤ ਹੋਏ ਨੇ, ਅਸੀਂ ਉਹਨਾਂ ਨੂੰ ਸਾਰੇ ਹਲਕੇ ਨੇ, ਸਾਰੇ ਪ੍ਰਧਾਨਾਂ ਵੱਲੋਂ ਸਭ ਨੇ welcome ਕੀਤਾ ਹੈ। ਔਰ ਜਿਹੜਾ ਉਹਨਾਂ ਦਾ ਅੱਜ ਦਾ ਮੁੱਖ ਉਦੇਸ਼, ਕਿਤੇ ਨਾ ਕਿਤੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਦਿੱਕਤਾਂ ਹੁੰਦੀਆਂ ਨੇ, ਅੱਛਾ ਕੋਆਰਡੀਨੇਸ਼ਨ ਬਿਠਾਉਣ ਲਈ, ਆਉਣ ਵਾਲੇ ਇਲੈਕਸ਼ਨ ਨੂੰ ਕੰਡਕਟ ਅੱਛੇ ਤਰੀਕੇ ਨਾਲ ਕਰ ਸਕੀਏ, ਉਸ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਸੀ।
ਬਿਲਕੁਲ, ਕਿਤੇ ਨਾ ਕਿਤੇ ਅਗਰ ਕੋਈ ਦਿੱਕਤ ਹੈ ਤਾਂ ਉਸ ਨੂੰ ਬਹੁਤ ਜਲਦੀ ਹਟਾ ਦਿੱਤਾ ਜਾਏਗਾ ਔਰ ਗੱਲਬਾਤ ਨਾਲ ਹੀ ਹਰ ਮਸਲਾ ਹੱਲ ਹੋ ਜਾਂਦਾ ਔਰ ਵੈਸੇ ਤਾਂ ਕੋਈ ਇੱਦਾਂ ਮਸਲਾ ਹੈ ਹੀ ਨਹੀਂਗਾ। ਤਾਂ ਕੋਆਰਡੀਨੇਟ ਕਰਨ ਦੀ ਉਹਨਾਂ ਦੀ ਡਿਊਟੀ ਲਗਾਈ ਹੈ ਔਰ ਅਸੀਂ ਪੂਰਾ ਸਹਿਯੋਗ ਦੇਵਾਂਗੇ। ਮੈਂ ਉਹਨਾਂ ਨੂੰ ਪੂਰੇ ਹਲਕੇ ਬੁਢਲਾਡੇ ਬੰਨੀਓਂ, ਹਰ ਇੱਕ ਬਲਾਕ ਪ੍ਰਧਾਨ ਬੰਨੀਓਂ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਜੋ ਵੀ ਉਹਨਾਂ ਦੀ ਡਿਊਟੀ ਲਾਈ ਹੈ, ਜੋ ਸਾਨੂੰ ਅੱਗੇ ਡਿਊਟੀ ਲਾਉਣਗੇ, ਅਸੀਂ ਉਹਨਾਂ ਨੂੰ ਤਨਦੇਹੀ ਨਾਲ ਨਿਭਾਵਾਂਗੇ।
ਦੇਖੋ, ਵਰਕਰ ਪਾਰਟੀ ਵਾਸਤੇ ਕੰਮ ਕਰਨਾ ਚਾਹੁੰਦਾ ਹੈ। ਸਾਡੀ ਡਿਊਟੀ, ਪਾਰਟੀ ਨੇ ਪੂਰੇ 117 ਹਲਕਿਆਂ ਵਿੱਚ ਕੋਆਰਡੀਨੇਟਰ ਨਿਯੁਕਤ ਕੀਤੇ ਨੇ। ਪਾਰਟੀ ਨੇ ਇੱਕ ਪ੍ਰੋਗਰਾਮ ਦਿੱਤਾ ਹੈ, ਉਹਦੇ ਵਾਸਤੇ ਅਸੀਂ ਅੱਜ ਮੀਟਿੰਗ ਕਰਨ ਵਾਸਤੇ ਆਏ ਹਾਂ। ਅਸੀਂ ਬੂਥ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ, ਅਸੀਂ ਬਲਾਕ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ, ਇੱਕ ਮੰਡਲ ਲੈਵਲ ਤੇ ਕਮੇਟੀਆਂ ਬਣਾਉਣੀਆਂ ਨੇ। ਸੋ ਅਸੀਂ ਵਰਕਰਾਂ ਨੂੰ ਉਹਦੇ ਵਾਸਤੇ ਅੱਜ ਬੇਨਤੀ ਕਰਨ ਆਏ ਸੀਗੇ, ਪਰ ਜਿੰਨਾ ਉਤਸ਼ਾਹ ਵਰਕਰਾਂ ਦਾ, ਮੈਨੂੰ ਦੱਸਿਆ ਇੱਥੇ ਵਰਕਰਾਂ ਨੇ ਕਿ 75% ਕੰਮ ਅਸੀਂ ਨਿਪਟਾ ਚੁੱਕੇ ਹਾਂ ਤੇ 30 ਜੂਨ ਤੱਕ ਸਾਡੀ ਆਖਰੀ ਤਰੀਕ ਹੈ ਉੱਥੇ ਜਮ੍ਹਾਂ ਕਰਾਉਣ ਦੀ ਸਾਰੀਆਂ ਸੂਚੀਆਂ, ਤੇ ਮੈਨੂੰ ਪੂਰੀ ਉਮੀਦ ਹੈ ਕਿ 100% ਅਸੀਂ ਬੁਢਲਾਡਾ ਹਲਕੇ ਚੋਂ ਸਾਰੀਆਂ ਸੂਚੀਆਂ ਅਸੀਂ ਟਾਈਮ ਸਿਰ ਜਮ੍ਹਾਂ ਕਰਵਾ ਦਾਂਗੇ।
ਵਰਕਰਾਂ ਦਾ ਕਹਿਣਾ
ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਜਦੋਂ ਹਰ ਵਾਰੀ ਕੈਂਡੀਡੇਟ ਚੇਂਜ ਹੁੰਦਾ ਤਾਂ ਵਰਕਰਾਂ ਨੂੰ ਬਹੁਤ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ। ਸਮਝ ਨਹੀਂ ਆਉਂਦੀ, ਨਾ ਤਾਂ ਕੈਂਡੀਡੇਟ ਨੂੰ ਸਮਝ ਆਉਂਦੀ ਹੈ ਵੀ ਕੀ ਕੀਤਾ ਜਾਵੇ ਤੇ ਨਾ ਹੀ ਵਰਕਰਾਂ ਨੂੰ ਪਤਾ ਲੱਗਦਾ ਹੈ ਵੀ ਇਹ ਕਿਹੋ ਜਿਹਾ ਸਾਡਾ ਕੈਂਡੀਡੇਟ ਹੈ, ਚੰਗਾ ਹੈ, ਮਾੜਾ ਹੈ, ਕਿਹੋ ਜਿਹੇ ਸੁਭਾਅ ਦਾ। ਸੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਵੀ ਜੋ ਪਾਰਟੀ ਵਾਸਤੇ ਮਿਹਨਤ ਕਰਦਾ, ਜੋ ਹਲਕੇ 'ਚ ਮਿਹਨਤ ਕਰੇ, ਚਾਹੇ ਕੋਈ ਵੀ ਹੈ, ਉਹਨੂੰ ਪਾਰਟੀ ਵਰਕਰਾਂ ਦੀ ਭਾਵਨਾ ਨੂੰ ਧਿਆਨ 'ਚ ਰੱਖਦੇ ਹੋਏ ਉਹਨੂੰ ਟਿਕਟ ਨਾਲ ਨਿਵਾਜੇ। ਸਾਡਾ ਤਾਂ ਵਰਕਰਾਂ ਦਾ ਇਹੀ ਸੁਨੇਹਾ ਪਹੁੰਚਾਉਣ ਦਾ ਸਾਨੂੰ ਕੰਮ ਹੈ, ਅਸੀਂ ਉਹ ਆਪਦੀ ਇਮਾਨਦਾਰੀ ਨਾਲ ਕਰਨਾ।
ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਡੇ ਬਹੁਤ ਹੀ ਐਨਰਜੈਟਿਕ ਨੌਜਵਾਨ ਆਗੂ ਸ਼੍ਰੀ ਰਾਜਾ ਵੜਿੰਗ ਜੀ ਨੇ ਪੂਰੇ ਪੰਜਾਬ ਦੇ 117 ਹਲਕਿਆਂ ਵਿੱਚ ਸਾਡੇ ਨੌਜਵਾਨ ਕੋਆਰਡੀਨੇਟਰਸ ਨੂੰ ਅਪੁਆਇੰਟ ਕੀਤਾ ਹੈਗਾ, ਕਿਉਂਕਿ ਇੱਕ ਬਹੁਤ ਵੱਡਾ ਪ੍ਰੋਗਰਾਮ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਦਿੱਤਾ ਪੂਰੇ ਹਿੰਦੁਸਤਾਨ ਦੇ ਵਿੱਚ। ਬੂਥ ਪੱਧਰ ਤੇ ਹਰ ਬੂਥ ਤੇ ਹਰ ਨੌਜਵਾਨਾਂ ਨੂੰ, ਮਹਿਲਾਵਾਂ ਨੂੰ, ਐਸਸੀਜ਼ ਨੂੰ, ਹਰ ਕੈਟਾਗਰੀ ਦੇ ਲੋਕਾਂ ਨੂੰ ਬੂਥ ਨਾਲ ਜੋੜਨ ਵਾਸਤੇ। ਉਸੇ ਲੜੀ ਦੇ ਵਿੱਚ ਸਾਡੇ ਬੁਢਲਾਡੇ ਹਲਕੇ 'ਚ ਮੇਰੇ ਛੋਟੇ ਭਰਾ ਵੀਰਿੰਦਰ ਸਿੰਘ ਧਾਲੀਵਾਲ ਜੀ, ਜੋ ਬਹੁਤ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਬਹੁਤ ਵਫਾਦਾਰੀ ਨਾਲ ਕੰਮ ਕਰ ਰਹੇ ਨੇ, ਲੰਮਾ ਸਮਾਂ ਇਹਨਾਂ ਕੋਲ ਤਜਰਬਾ ਹੈ। ਇਹਨਾਂ ਨੇ ਪੰਜਾਬ ਯੂਥ ਕਾਂਗਰਸ ਦੇ ਐਜ਼ ਏ ਆਫਿਸ ਇੰਚਾਰਜ ਵੀ ਬਹੁਤ ਲੰਮਾ ਸਮਾਂ ਕਾਂਗਰਸ ਭਵਨ 'ਚ ਬਿਤਾਇਆ ਹੈ। ਬੜੇ ਤਜਰਬੇਕਾਰ ਪ੍ਰਧਾਨ ਜੀ ਦਾ ਧੰਨਵਾਦ ਕਰਦੇ ਹਾਂ, ਵੜਿੰਗ ਸਾਹਿਬ ਦਾ, ਉਹਨਾਂ ਨੇ ਸਾਨੂੰ ਨੌਜਵਾਨ ਆਗੂ ਦਿੱਤੇ ਨੇ ਔਰ ਉਮੀਦ ਕਰਦਾ ਕਿ ਇਹ ਵੀ ਆਪਣੇ ਪੂਰੇ ਤਨ ਮਨ ਧਨ ਨਾਲ ਬੁਢਲਾਡੇ ਹਲਕੇ ਦੇ ਜਿਹੜੇ 217 ਬੂਥ ਨੇ, ਉਹਨਾਂ ਬੂਥਾਂ ਤੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਨਿਰਧੜਕ ਹੋ ਕੇ ਕੰਮ ਕਰਨਗੇ। ਬਹੁਤ ਮਿਹਨਤੀ ਸਾਡੇ ਲੀਡਰ ਨੇ ਮਾਨਸਾ ਜ਼ਿਲ੍ਹੇ ਦੇ।